ਮੁਰਦਾਬਾਦ, ਮੁਰਦਾਬਾਦ! ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਧੱਕੇਸ਼ਾਹੀ।
ਤੇ ਹੁਣ ਇਸ ਜਗ੍ਹਾ ਫਿਰ ਹੋ ਗਿਆ ਪੁਤਲਾ ਫੂਕ ਪ੍ਰਦਰਸ਼ਨ। ਦੱਸ ਦਈਏ ਕਿ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਵੱਲੋਂ ਸ਼ਹਿਰ ਦੇ ਵਪਾਰੀਆਂ ਦੇ ਹੱਕ ਵਿੱਚ ਅਤੇ ਜੀਐਸਟੀ ਵਿਭਾਗ ਅਤੇ ਪੰਜਾਬ ਸਰਕਾਰ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਮਾਮਲਾ ਜਲੰਧਰ ਸ਼ਹਿਰ ਦਾ ਹੈ। ਇਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਕਾਂਗਰਸੀ ਆਗੂਆਂ ਅਤੇ ਵਰਕਰਾਂ ਵੱਲੋਂ ਪੰਜਾਬ ਸਰਕਾਰ ਤੇ ਜੀਐਸਟੀ ਵਿਭਾਗ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀਆਂ ਕੀਤੀਆਂ ਗਈਆਂ। ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਰਜਿੰਦਰ ਬੇਰੀ ਅਤੇ ਜਲੰਧਰ ਵੈਸਟ ਹਲਕੇ ਦੇ ਇੰਚਾਰਜ ਸੁਰਿੰਦਰ ਕੌਰ ਨੇ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਜੋ ਕਿ ਅੱਜ ਜੀਐਸਟੀ ਵਿਭਾਗ ਦੇ ਜਰੀਏ ਸ਼ਹਿਰ ਦੇ ਵਪਾਰੀਆਂ ਅਤੇ ਕਾਰੋਬਾਰੀਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਦ ਕਿ ਆਪ ਦੀ ਸਰਕਾਰ ਬਣਨ ਤੋਂ ਪਹਿਲਾਂ ਆਪ ਦੇ ਲੀਡਰ ਕਹਿੰਦੇ ਸਨ ਕਿ ਆਪ ਦੀ ਸਰਕਾਰ ਵਪਾਰੀਆਂ ਦੀ ਹਿੱਤ ਸਰਕਾਰ ਹੋਵੇਗੀ, ਵਪਾਰ ਦੇ ਕੰਮ ਨਾਲ ਸੰਬੰਧਿਤ ਕੋਈ ਵੀ ਕੰਮ ਵਪਾਰੀਆਂ ਤੋਂ ਬਿਨਾਂ ਪੁੱਛੇ ਨਹੀਂ ਕੀਤਾ ਜਾਵੇਗਾ, ਇਸ ਇੰਸਪੈਕਟਰੀ ਰਾਜ ਪੂਰੀ ਤਰ੍ਹਾਂ ਨਾਲ ਖਤਮ ਕੀਤਾ ਜਾਵੇਗਾ। ਪਰ ਅੱਜ ਪੰਜਾਬ ਦੇ ਵਪਾਰੀ ਇਸ ਮੌਜੂਦਾ ਸਰਕਾਰ ਤੋਂ ਬੇਹੱਦ ਪਰੇਸ਼ਾਨ ਹਨ ਅਤੇ ਸੜਕਾਂ ਤੇ ਉਤਰਨ ਲਈ ਮਜਬੂਰ ਹੋਏ ਹਨ ਅਤੇ ਪੰਜਾਬ ਦੇ ਵਪਾਰੀਆਂ ਨਾਲ ਦਿੱਲੀ ਦੇ ਆਪ ਲੀਡਰ ਚੋਣਾਂ ਲਾਗੇ ਮੀਟਿੰਗਾਂ ਕਰਦੇ ਸਨ ਅਤੇ ਕਹਿੰਦੇ ਸਨ ਕਿ ਪੰਜਾਬ ਵਿੱਚ ਆਪ ਦੀ ਸਰਕਾਰ ਬਣਨ ਤੇ ਵਪਾਰੀਆਂ ਨੂੰ ਪੂਰਾ ਮਾਣ ਸਤਿਕਾਰ ਮਿਲੇਗਾ, ਪਰ ਅੱਜ ਬਿਲਕੁਲ ਉਸ ਦੇ ਉਲਟ ਹੈ। ਵਪਾਰੀ ਅੱਜ ਦੀ ਮੌਜੂਦਾ ਸਰਕਾਰ ਤੋਂ ਪਰੇਸ਼ਾਨ ਹਨ। ਇਸ ਮੌਕੇ ਤੇ ਜਗਦੀਸ਼ ਕੁਮਾਰ ਦਕੋਹਾ, ਪ੍ਰੇਮਨਾਥ ਦਕੋਹਾ, ਰਜੇਸ਼ ਜਿੰਦਲ, ਰਸ਼ਪਾਲ ਜੱਖੂ, ਰਣਦੀਪ ਸਿੰਘ ਲੱਕੀ, ਪਰਮਜੋਤ ਸਿੰਘ, ਸ਼ੈਰੀ ਚੱਡਾ, ਪਵਨ ਕੁਮਾਰ, ਰਜਿੰਦਰ ਚੌਹਾਨ, ਨਰੇਸ਼ ਵਰਮਾ ਆਦਿ ਮੌਜੂਦ ਰਹੇ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਪੁਤਲਾ ਫੂਕਿਆ ਭਗਵੰਤ ਮਾਨ ਦੀ ਸਰਕਾਰ ਦਾ। ਹਰ ਰੋਜ਼ ਹੀ ਵਪਾਰੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ। ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਦੇ ਰਿਕਾਰਡ ਦੀ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਸਟਾਕ ਦੀ ਚੈਕਿੰਗ ਕੀਤੀ ਜਾਂਦੀ ਹੈ। ਔਰ ਜਦੋਂ ਉਹਨਾਂ ਦਾ ਸਟਾਕ ਵੀ ਠੀਕ ਹੁੰਦਾ ਹੈ, ਉਹਨਾਂ ਦੇ ਬਿੱਲ ਬੁੱਕ ਵੀ ਠੀਕ ਹੈ, ਰਿਕਾਰਡ ਵੀ ਠੀਕ ਹੈ, ਫਿਰ ਵੀ ਉਹਨਾਂ ਨੂੰ ਜਾ ਕੇ ਤੰਗ ਕੀਤਾ ਜਾਂਦਾ ਕਿ ਇੰਨੀ ਨਹੀਂ, ਇੰਨੀ ਅਸੈਸਮੈਂਟ ਜ਼ਰੂਰ ਕਰਾਓ, ਇੰਨੀ ਅਸੈਸਮੈਂਟ ਜ਼ਰੂਰ ਕਰਾਓ। ਔਰ ਅੱਜ ਵਪਾਰੀ ਜਿਹੜਾ ਹੈ, ਤਰਾਹੀ ਤਰਾਹੀ ਕਰ ਰਿਹਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਰਾਜ ਲਿਆਵਾਂਗੇ, ਇੰਸਪੈਕਟਰੀ ਰਾਜ ਨੂੰ ਖਤਮ ਕਰਾਂਗੇ, ਆਮ ਆਦਮੀ ਦਾ ਰਾਜ ਹੋਊਗਾ। ਲੇਕਿਨ ਅੱਜ ਇੰਸਪੈਕਟਰੀ ਰਾਜ ਨੇ ਸਾਡੇ ਸਾਰੇ ਵਪਾਰੀਆਂ ਨੂੰ, ਪੰਜਾਬ ਦੇ ਵਪਾਰੀਆਂ ਨੂੰ ਬਹੁਤ ਤੰਗ ਕੀਤਾ ਹੈ। ਔਰ ਅੱਜ ਇਸ ਕਰਕੇ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਕਿ ਇਹ ਵਪਾਰੀ ਹੀ ਸਰਕਾਰ ਲੈ ਕੇ ਆਉਂਦੇ ਆ, ਵਪਾਰੀ ਪੰਜਾਬ ਨੂੰ ਚਲਾਉਂਦੇ ਆ। ਵਪਾਰੀਆਂ ਦੇ ਨਾਲ ਜੇ ਤੁਸੀਂ ਧੱਕਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਜਾਣਗੇ। ਪੰਜਾਬ ਦੇ ਬੱਚੇ ਪਹਿਲਾਂ ਹੀ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ, ਉਹ ਫੋਰਨ ਕੰਟਰੀਆਂ ਵੱਲ ਜਾ ਰਹੇ। ਤੇ ਜਿਹੜਾ ਥੋੜਾ ਬਹੁਤਾ ਵਪਾਰ ਭਗਵੰਤ ਮਾਨ ਜੀ ਚੱਲ ਰਿਹਾ ਸੀ, ਅੱਜ ਤੁਸੀਂ ਉਸ ਵਪਾਰ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹੋ ਜਿਹਾ ਕੰਮ ਨਾ।
ਬੇਰੀ ਸਾਹਿਬ, ਜਿਹੜੇ ਕਿ ਵਪਾਰੀ ਨੇ, ਉਹਨਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੋਇਆ ਇਹ, ਲੇਕਿਨ ਇਸ ਸਰਕਾਰ ਦੇ ਵਿੱਚ ਹੋ ਰਿਹਾ, ਕਿਉਂਕਿ ਵਪਾਰੀ ਸਰਕਾਰ ਬਣਾਉਂਦੇ ਨੇ, ਫਿਰ ਵੀ ਧੱਕਾ ਹੋ ਰਿਹਾ।
ਦੇਖੋ, ਪਿਛਲੀਆਂ ਸਰਕਾਰਾਂ ਵਿੱਚ ਕਦੇ ਵੀ ਇਹੋ ਜਿਹਾ ਕੰਮ ਨਹੀਂ ਹੋਇਆ, ਕਿਸੇ ਦੀ ਦੁਕਾਨ ਤੇ ਨਹੀਂ ਗਏ। ਹਾਂ, ਕਿਸੇ ਦਾ ਕੋਈ 3 ਵੀਲਰ ਜਾਂਦਾ ਸੀਗਾ ਤੇ ਕੋਈ ਚੈੱਕ ਕਰ ਲੈਂਦਾ ਸੀ, ਲੇਕਿਨ ਕਿਸੇ ਦੀ ਦੁਕਾਨ ਦੇ ਅੰਦਰ ਕੋਈ ਇੰਸਪੈਕਟਰ, ਕੋਈ ਈਟੀਓ ਨਹੀਂ ਸੀ ਹੁੰਦਾ।
ਸਟਾਕ ਚੈੱਕ ਕਰਨ ਵਾਸਤੇ ਜਾਂਦਾ, ਲੇਕਿਨ ਹੁਣ ਸਾਰੇ ਹੀ ਵਪਾਰੀਆਂ ਨਾਲ, ਛੋਟੇ ਤੋਂ ਛੋਟੇ ਦੁਕਾਨਦਾਰ ਨਾਲ ਵੀ ਧੱਕਾ ਕੀਤਾ ਜਾਂਦਾ। ਇੱਕੋ ਹੀ ਗੱਲ ਕਹਿੰਦੇ ਆ ਕਿ ਤੂੰ ਆਪਣੀ ਅਸੈਸਮੈਂਟ ਵਧਾ, ਤੂੰ ਆਪਣਾ ਟੈਕਸ ਜੀਐਸਟੀ ਵਧਾ ਕੇ ਦੇ, ਸਾਨੂੰ ਨਹੀਂ ਪਤਾ ਤੈਨੂੰ ਤੇਰੀ ਸੇਲ ਹੈਗੀ ਕਿ ਨਹੀਂ ਹੈਗੀ, ਸਾਨੂੰ ਇੰਨਾ ਟੈਕਸ ਚਾਹੀਦਾ।
ਬੰਦ ਕਰਾਉਣ ਤੱਕ ਜਾਵਾਂਗੇ, ਕਿਉਂਕਿ ਅਸੀਂ ਵਪਾਰੀਆਂ ਦੇ ਨਾਲ ਖੜੇ ਹਾਂ। ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਜਦੋਂ ਵੀ ਆਈ, ਵਪਾਰ ਵਿੱਚ ਵਾਧਾ ਆਇਆ ਲੋਕਾਂ ਨੂੰ, ਚਾਹੇ ਉਹ ਕਲੋਨਾਈਜ਼ਰ ਹੋਣ, ਚਾਹੇ ਕੋਈ ਹੋਏ, ਹਰ ਵਰਗ ਨੂੰ ਵਾਧਾ ਹੁੰਦਾ ਕਾਂਗਰਸ ਪਾਰਟੀ।
ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਅਫਸਰਸ਼ਾਹੀ ਖਤਮ, ਕੇਜਰੀਵਾਲ ਸਾਹਿਬ ਕਹਿੰਦੇ ਸੀ ਅਫਸਰਸ਼ਾਹੀ ਖਤਮ ਕਰਾਂਗੇ ਦਿੱਲੀ ਦੇ ਵਿੱਚ, ਉਹਨਾਂ ਨੇ ਕਿਹਾ।
ਸਿਰਫ ਗੱਲਾਂ ਹੀ ਹੈ। ਜੇ ਕੇਜਰੀਵਾਲ ਸਾਹਿਬ ਨੇ ਕੰਮ ਕੀਤੇ ਤੇ ਦਿੱਲੀ ਜਿੱਤ ਜਾਂਦੇ। ਦਿੱਲੀ ਕਿਉਂ ਨਹੀਂ ਜਿੱਤ ਗਏ ਕੇਜਰੀਵਾਲ ਸਾਹਿਬ? ਉੱਥੇ ਲੋਕਾਂ ਨੂੰ ਧੱਕੇ ਮਾਰ ਕੱਢਿਆ। ਹੁਣ ਪੰਜਾਬ 'ਚ ਰਾਜ ਕਰਨਾ ਚਾਹੁੰਦੇ ਆ। ਦਿੱਲੀ ਵਾਲੇ ਪੰਜਾਬ 'ਚ ਰਾਜ ਕਰਨਾ ਚਾਹੁੰਦੇ, ਜੋ ਕਿ ਅਸੀਂ ਬਰਦਾਸ਼ਤ ਨਹੀਂ ਹੋਣ ਦੇਣਾ।
ਮਗਰ ਨਿਤਿਨ ਕੋਹਲੀ ਜੀ ਕਹਿੰਦੇ ਆਪਣੀ ਵਪਾਰੀਆਂ ਦੇ ਨਾਲ ਖੜੇ ਆ।
ਦੇਖੋ, ਜੇ ਵਪਾਰੀਆਂ ਨਾਲ ਖੜੇ ਤੇ ਫਿਰ ਕੱਲ ਫਗਵਾੜਾ ਗੇਟ ਕਿਉਂ ਬੰਦ ਹੋਇਆ ਥੋੜੇ ਦਿਨ ਪਹਿਲੇ? ਸਦੇਵ ਮਾਰਕੀਟ ਕਿਉਂ ਬੰਦ ਹੋਈ? ਇਹ ਖਾਲੀ ਪੋਸਟਰਾਂ ਤੇ ਇਸ਼ਤਿਹਾਰਾਂ ਦੀ ਸਰਕਾਰ ਹੈ, ਜਿਹੜੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਵਪਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਵਪਾਰ ਅੱਗੇ ਖਤਮ ਹੋ ਰਿਹਾ ਔਰ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।